ਪ੍ਰੀ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ ਅੱਜ ਸਾਡੇ ਨੈਸ਼ਨਲ ਕੋਰਡੀਨੇਟਰ ਦੇਸ਼ ਦੀ ਰਾਜਨੀਤੀ ਦੇ ਵਿੱਚ ਵੱਡੇ ਵੱਡੀਆਂ ਪਾਰਟੀਆਂ ਦੇ ਏਜੰਡੇਆਂ ਨੂੰ ਧਰਮ ਤੋਂ ਨਫ਼ਰਤ ਤੋਂ ਜਾਂ ਇੱਧਰ ਉੱਧਰ ਦੀਆਂ ਗੱਲਾਂ ਤੋਂ ਹਟਾ ਕੇ ਐਜੂਕੇਸ਼ਨ ਤੇ ਹੈਲਥ ਤੇ ਇਨਫਰਾਸਟ੍ਰਕਚਰ ਤੇ ਬਿਜਲੀ ਤੇ ਪਾਣੀ ਤੇ ਰੋਜ਼ਗਾਰ ਤੇ ਤੇ ਸਮਾਜ ਦੀ ਸਿਰਜਣਾ ਤੇ ਲੈ ਕੇ ਆਉਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਿੱਲੀ ਦੇ ਡੀਪੀਸੀਐਮ ਤੇ ਐਜੂਕੇਸ਼ਨ ਦੇ ਵਿੱਚ ਬਹੁਤ ਵੱਡਾ ਨਾਮ ਜਿਨ੍ਹਾਂ ਨੇ ਖਟਿਆ 빙ੇ ਐਜੂਕੇਸ਼ਨ ਮਿਨਿਸਟਰ ਆਫ ਦਿੱਲੀ ਤੇ ਪੰਜਾਬ ਦੇ ਪਰਿਵਾਰੀ ਨੇ ਮਨੀਸ ਸੋਦੀਆ ਜੀ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਤੇ ਮਿਨਿਸਟਰ ਵੀ ਨੇ ਅਮਨ अरोड़ा ਸਾਹਿਬ ਸੇਤ ਮੰਤਰੀ ਡਾਕਟਰ ਬਲਵੀਰ ਜੀ ਸੋਨ ਸਾਹਿਬ ਐਸ ਜੀ ਯੂਨੀਵਰਸਿਟੀ ਦੇ ਕਰਤਾ ਕਰਤਾ ਫਾਊਂਡਰ ਮੈਂਬਰ ਲਵਲੀ professions ਯੂਨੀਵਰਸਿਟੀ ਦੇ ਤੇ ਸਾਡੇ ਰਾਜ ਸਭਾ ਦੇ ਮੈਂਬਰ ਅਸ਼ੋਕ ਮਿੱਤਲ ਸਾਹਿਬ ਤੇ ਸਾਡੇ ਲੋਕ ਸਭਾ ਦੇ ਮੈਂਬਰ ਚੱਬੇਵਾਲ ਸਾਹਿਬ ਦੁਆਬੇ ਤੋਂ ਜਿਹੜੇ ਕਿ ਅਕਸਰ ਪੰਜਾਬ ਦੇ ਲੋਕਾਂ ਦੇ ਮੁੱਦੇ ਜਿਹੜੇ ਲੋਕ ਸਭਾ ਦੇ ਵਿੱਚ ਉਠਾਉਂਦੇ ਰਹਿੰਦੇ ਸਾਡੇ ਚੀਫ ਸੈਕਟਰੀ ਸਾਹਿਬ ਸਾਡੀ ਪੁਲਿਸ ਦੇ ਸੀਨੀਅਰ ਅਫਸਰ ਸਹਿਬਾਨ ਪ੍ਰਸ਼ਾਸਨ ਦੇ ਜਿੰਨੇ ਅਧਿਕਾਰੀ ਚਾਹੇ ਉਹ ਸਿਵਲ ਪ੍ਰਸ਼ਾਸਨ ਹੈ ਪੁਲਿਸ ਪ੍ਰਸ਼ਾਸਨ ਹੈ ਇਸ ਤੋਂ ਇਲਾਵਾ ਆਲੇ ਦੁਆਲੇ ਦੇ ਪਿੰਡਾਂ ਤੋਂ ਪੰਜਾਬ ਦੇ ਪਿੰਡਾਂ ਤੋਂ ਪਿੰਡਾਂ ਦੇ ਪਹਿਰੇਦਾਰ ਬਣ ਕੇ ਪਿੰਡਾਂ ਨੂੰ ਸੁਰੱਖਿਤ ਰੱਖਣ ਦਾ ਵਾਅਦਾ ਤੇ ਜਜ਼ਬਾ ਨਾਲ ਲੈ ਕੇ ਆਏ ਹੋਏ ਜਿੰਨੇ ਵੀ ਤੁਸੀਂ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਪੈਣਾ ਜਿੰਨੇ ਪਹੁੰਚੇ ਹੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਹੈ। ਇੱਕ ਵਾਰੀ ਫੇਰ ਸਵਾਗਤ ਹੈ। ਮੇਰੇ ਤੋਂ ਪਹਿਲਾਂ ਬੋਲਦਿਆਂ ਇਹ ਗੱਲ ਕਲੀਅਰ ਹੋ ਚੁੱਕੀ ਹੈ ਕਿ ਆਪਾਂ ਕਿਸ ਮਕਸਦ ਲਈ ਇਕੱਠੇ ਹੋਏ ਹਾਂ। ਦੇਖੋ ਕਿਸੇ ਦੇ ਘਰੇ ਲੱਗੀ ਹੋਈ ਅੱਗ ਜਿਹੜੀ ਹੈ ਉਹ ਲੋੜ ਹੀ ਲੱਗਦੀ ਹੈ। ਜਦੋਂ ਉਹੀ ਅੱਗ ਦਾ ਸੇਕ ਆਪਣੇ ਘਰੇ ਲੱਗਦਾ ਹੈ। ਉਹ ਦੁੱਖ ਹੁੰਦਾ ਹੈ। ਸ਼ਾਇਦ ਜਗਵੰਡੀਆਂ ਦਾ ਮੁੰਡਾ ਨਸ਼ਾ ਕਰਦਾ ਹੋਵੇ। ਸ਼ਰੀਕੇ ਵਾਲੇ ਕਹਿਣ ਲੱਗ ਜਾਂਦੇ ਆ ਹੁਣ ਦੇ ਘਰ ਬਰਬਾਦ। ਇਨਨਾਂ ਇਦਾਂ ਹੀ ਹੋਣੀ ਚਾਹੀਦੀ ਸੀ ਇਹਨਾਂ ਨੇ ਸਾਡੇ ਨਾਲ ਆਹ ਕੀਤਾ ਸਾਡੇ ਨਾਲ ਉਹ ਕੀਤਾ ਸੀ ਪਰ ਉਸ ਵੇਲੇ ਉਹ ਇਹ ਨਹੀਂ ਸੋਚਦੇ ਕਿ ਜਿਹੜੀ ਅੱਗ ਗਵਾਂਢ ਚ ਲੱਗੀ ਹੋਈ ਹੈ ਉਹ ਕਦੇ ਵੀ ਇੱਧਰਲੇ ਪਾਸੇ ਕੰਧ ਟੱਪ ਕੇ ਆ ਸਕਦੀ ਹੈ ਜਦੋਂ ਉਸ ਉਸ ਅੱਗ ਦਾ ਸੇਕ ਜਿਹੜਾ ਇੱਧਰਲੀ ਕੰਧ ਟੱਪ ਜਾਂਦਾ ਹੈ ਉਦੋਂ ਫਿਰ ਉਹ ਆਪ ਬੁਝਾਉਣ ਵਾਸਤੇ ਬਾਲਟੀਆਂ ਚੱਕਣ ਦੀ ਕੋਸ਼ਿਸ਼ ਕਰਦੇ ਨੇ ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ ਦੋਸਤੋ ਮੈਂ ਬੜੇ ਘਰਾਂ ਨੂੰ ਜਾਣਦਾ ਜਿਨ੍ਹਾਂ ਨੇ ਪਹਿਲਾਂ ਖੁਸ਼ੀਆਂ ਮਨਾਈਆਂ ਕਿ ਸ਼ਰੀਕਾਂ ਦੇ ਪਰਿਵਾਰ ਚ ਜਾਂ ਸਾਡੇ ਪਿੰਡ ਚ ਇਨੇ ਮੁੰਡੇ ਨਸ਼ਾ ਕਰਨ ਲੱਗ ਗਏ ਲੈ ਹੁਣ ਇਹਨਾਂ ਦੀ ਜ਼ਮੀਨ ਵੇਚੂਗੀ ਉਹ ਅਸੀਂ ਖਰੀਦਾਂਗੇ ਬਾਅਦ ਪਤਾ ਲੱਗਿਆ ਰਜਿਸਟਰੀ ਕਰਾਉਣ ਵੇਲੇ ਉਹਨਾਂ ਨੂੰ ਆਪ ਵੀ ਜਾਣਾ ਪੈ ਗਿਆ ਕਿਉਂਕਿ ਉਹਨਾਂ ਦਾ ਮੁੰਡਾ ਵੀ ਲੱਗ ਗਿਆ ਜੀ ਨਾਲ ਉਸੇ ਉਸੇ ਸੰਗਤ ਚ ਹੀ ਹੈ ਸੰਗਤ ਚ ਰੰਗਤ ਹੈ ਜਿਹੋ ਜੀ ਬੈਠਕ ਹੈ ਜੀ ਸਹਬਤ ਕਹਾਵਤ ਹੈ ਉਹ ਹਣ ਉੱਥੇ ਹੀ ਰਹਿੰਦੇ ਸੀਗੇ ਤੇ ਉਹ ਵੀ ਲੱਗੇ ਵਿੱਚ ਹੀ ਲਾ ਲਿਆ ਉਹਨੂੰ ਵੀ ਵਿੱਚ ਹੀ ਸੋ ਇਸ ਕਰਕੇ ਵੀਰੋ ਇਹ ਸੋਸ਼ਲ ਪ੍ਰੋਬਲਮ ਹੈ ਇਹ ਲਹਿਰ ਨਾਲ ਖਤਮ ਹੋਊਗੀ ਇਹ ਕਹਿਰ ਨਾਲ ਖਤਮ ਨਹੀਂ ਹੋ ਸਕਦੀ ਵੀ ਪੁਲਿਸ ਕਹਿਰ ਢਾ ਦੇ ਖਤਮ ਕਰ ਲਓਗੇ ਜਿਵੇਂ ਆਪਾਂ ਖੇਤਾਂ ਜਾਂਦੇ ਆ ਪਾਣੀ ਲਾਉਨੇ ਆ ਖਾਲ ਜਾਂਦਾ ਖੱਡ ਪੈਣ ਲੱਗੀ ਲੀਕ ਹੋਣ ਲੱਗ ਗਿਆ ਪਾਣੀ ਬਾਰੋਂ ਜਿੰਨੀਆਂ ਮਰਜ਼ੀ ਅੱਡੀਆਂ ਮਾਰ ਲਓ ਉਹ ਉਧਰੋਂ ਨਿਕਲਣ ਦੇ ਦੂਜੇ ਅੱਗੇ ਨਿਕਲਿਆ ਹੁੰਦੀ ਐ ਇਧਰੋਂ ਨਿਕਲਿਆ ਹੁੰਦੀ ਜਿਨਾਂ ਚ ਰਾਡੀ ਅੰਦਰ ਨਹੀਂ ਵੱਜਦੀ ਪਾਣੀ ਦੇ ਖਾਲ ਦੇ ਉਹਨਾਂ ਚੋਂ ਖੱਡ ਬੰਦ ਨਹੀਂ ਹੁੰਦੀ ਵੀਰੇ ਬਾਰੋਂ ਜੋ ਮਰਜ਼ੀ ਕਰੀ ਜਾਓਗੇ ਬਾਰੋਂ ਪੁਲਿਸ ਵਾਲੇ ਚੇਪਾ ਲਾ ਕੇ ਚਲੇ ਜਾਣਗੇ ਉਹ ਫੇਰ ਇਧਰੋਂ ਉਧਰੋਂ ਹੋਰ ਇਹ ਜਿਹੜੀ ਲੀਕੇਜ ਹੈ ਇਹ ਅੰਦਰ ਅੰਦਰ ਜਿਹੜੀਆਂ ਜਿਹੜੀਆਂ ਇਹਨਾਂ ਨੇ ਲੀਕ ਕਰਵਾਈ ਹੈ ਨਾ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਉਹਨਾਂ ਦੇ ਅੰਦਰੋਂ ਅੱਡੀ ਮਾਰਨੀ ਪੈਣੀ ਫੇਰ ਇਹ ਬੰਦ ਹੋਊਗਾ ਔਰ ਹੋਊਗਾ ਕੋਈ ਵੀ ਚੀਜ਼ ਸੰਭਵ ਨਹੀਂ ਖਾਸ ਤੌਰ ਤੇ ਪੰਜਾਬੀਆਂ ਸਾਹਮਣੇ ਪੰਜਾਬੀ ਐਸੀ ਕੌਮ ਹੈ ਐਸਾ ਵਰਦਾਨ ਹੈ ਗੁਰੂਆਂ ਦਾ ਸਾਨੂੰ ਕਿ ਜਿਹੜੀ ਚੀਜ਼ ਨੂੰ ਧਾਰ ਲਈਏ ਇੱਕ ਵਾਰੀ ਕਿ ਆ ਬੰਦ ਕਰਨੀ ਆ ਖਤਮ ਕਰਨੀ ਆ ਔਰ ਖਤਮ ਕਰਕੇ ਹੀ ਸਾਹ ਲੈਣੇ ਆ ਕੋਈ ਵੀ ਵੱਡੀ ਤੋਂ ਵੱਡੀ ਆਫਤ ਜਿਹੜੀ ਹੈ ਉਹ ਪੰਜਾਬੀਆਂ ਦੇ ਸਾਹਮਣੇ ਬੌਣੀ ਸਾਬਤ ਹੋ ਜਾਂਦੀ ਹੈ ਹੜ ਆਏ ਸ਼ਾਇਦ ਇੰਨੇ ਹੜ ਸ਼ਾਇਦ ਇੰਨਾ ਪਾਣੀ ਦੇਸ਼ ਦੇ ਕਿਸੇ ਹੋਰ ਸੂਬੇ ਚ ਜਾਂ ਦੁਨੀਆ ਦੇ ਕਿਸੇ ਹੋਰ ਮੁਲਕ ਚ ਆਇਆ ਹੁੰਦਾ ਕਈ ਸਾਲ ਨਹੀਂ ਉੱਠ ਸਕਦਾ ਸੀ ਅਸੀਂ ਆ ਫਿਰਦੇ ਚੜ੍ਹਦੀ ਕਲਾ ਦੇ ਤੇ ਜਕਾਰੇ ਜਗਾਉਂਦੇ ਆ ਫਿਰਦੇ ਆ ਸੀ ਇਹ ਸਾਡਾ ਸਾਨੂੰ ਗੁਰੂਆਂ ਨੇ ਸਾਨੂੰ ਇਹ ਧਰਤੀ ਨੂੰ ਵਰਦਾਨ ਦਿੱਤਾ ਹੋਇਆ ਹੈ ਕਿ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰ ਸਕਦਾ ਇਹ ਸਾਨੂੰ ਵਰਦਾਨ ਦਿੱਤਾ ਹੋਇਆ ਹੈ ਬਲੈਸਡ ਧਰਤੀ ਹੈ ਇਹ ਸ਼ਹੀਦਾਂ ਦੀ ਧਰਤੀ ਹੈ ਇਹ ਫਕੀਰਾਂ ਦੀ ਧਰਤੀ ਹੈ ਸ਼ਾਇਰਾਂ ਦੀ ਧਰਤੀ ਹੈ ਇਹ ਚਿੰਤਕਾਂ ਦੀ ਧਰਤੀ ਹੈ ਫਿਲਾਸਫਰਾਂ ਦੀ ਧਰਤੀ ਹੈ ਪ੍ਰੋਫੈਸਰਾਂ ਦੀ ਧਰਤੀ ਹੈ ਇਹ ਸੂਰਬੀਰਾਂ ਦੀ ਧਰਤੀ ਹੈ ਗੁਰੂਆਂ ਦੀ ਧਰਤੀ ਹੈ ਸੋ ਸਾਨੂੰ ਸਾਡੀ ਧਰਤੀ ਅਚਾਰ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ ਨਸ਼ਾ ਸਾਰੇ ਮੁਲਕ ਚੀ ਹੈ ਬਦਨਾਮ ਸਾਨੂੰ ਕਰਦੇ ਰਹਿੰਦੇ ਬਸ ਬਿਲਕੁਲ ਉਦਾਂ ਹੀ ਜਿਹੇ ਪਰਾਲੀ ਦਾ ਧੂਆ ਸਾਰੇ ਹੁਣ ਤਾਂ ਨਹੀਂ ਪਰਾਲੀ ਫੂਕਦੇ ਅਸੀਂ ਹੁਣ ਕਿੱਥੋਂ ਆ ਗਿਆ ਦਿੱਲੀ ਦੇ ਵਿੱਚ ਪੋਲੂਸ਼ਨ ਕੱਲ ਸੁਪਰੀਮ ਕੋਰਟ ਨੇ ਕੀ ਕਿਹਾ ਕਿ ਹਰ ਗੱਲ ਤੇ ਕਿਸਾਨਾਂ ਨਾ ਪੈ ਨਿਕਲਿਆ ਕਰੋ ਯਾਰ ਹੁਣ ਤਾਂ ਸਾਡੀ ਤਾਂ ਕਣਕਾਂ ਨੂੰ ਤੀਜਾ ਪਾਣੀ ਲੱਗ ਗਿਆ ਹੁਣ ਵੀ ਥੋੜੀ ਦਿੱਲੀ ਚ ਪੋਲੂਸ਼ਨ ਹੈ ਜਦੋਂ ਜਿਹੜਾ ਆਉਂਦਾ ਪੰਜਾਬ ਨੂੰ ਗਾਲਾਂ ਕੱਢਣ ਲੱਗ ਜਾਂਦੇ ਬੜਾ ਮੈਨੂੰ ਦੁੱਖ ਹੁੰਦਾ ਇਸ ਗੱਲ ਦਾ ਮੈਂ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ ਚ ਗਿਆ ਅਮੇਸ਼ਾਹ ਜੀ ਹੋਰ ਸਾਰੇ ਮੁੱਖ ਮੰਤਰੀ ਆਏ ਆ ਹਰਿਆਣੇ ਵਾਲੇ ਸੀ ਰਾਜਸਥਾਨ ਵਾਲੇ ਸੀ ਹਿਮਾਚਲ ਵਾਲੇ ਸੀ ਹੈ ਉੱਤਰਾਖੰਡ ਵਾਲੇ ਵੀ ਸਾਰੇ ਸੀਗੇ ਦਿੱਲੀ ਵਾਲੇ ਵੀ ਸਾਰੇ ਸੀਗੇ ਪਰ ਜਿਹੜਾ ਆਵੇ ਪੰਜਾਬ ਸਾਡਾ ਵੱਡਾ ਭਾਈ ਹੈ ਜੀ ਸਾਨੂੰ ਇਹ ਤੋਂ ਆਹ ਦਵਾ ਦਿਓ ਹਰਿਆਣੇ ਵਾਲੇ ਕਹਿੰਦੇ ਉਹ ਉਹ ਜਿਹੜੇ ਹਿਮਾਚਲ ਵਾਲੇ ਕਹਿੰਦੇ ਪੰਜਾਬ ਸਾਡਾ ਵੱਡਾ ਭਾਈ ਹੈ ਸਾਨੂੰ ਆਹ ਦਵਾ ਦਿਓ ਰਾਸਤਾਂ ਨਾਲ ਕਹਿੰਦੇ ਪੰਜਾਬ ਸਾਡਾ ਭਾਈ ਆ ਜੀ ਸੁਣਵਾ ਮੈਂ ਕਿਹਾ ਵੱਡੇ ਨੂੰ ਹੀ ਲੁੱਟੀ ਜਾਏ ਉਹ ਵੱਡੇ ਨੂੰ ਯਾੜ ਲਿਓ ਵੱਡਾ ਵੱਡਾ ਕਹਿ ਕੇ ਸਾਨੂੰ ਯਾੜੀ ਜਾਂਨੇ ਹੋ ਤੁਸੀਂ ਆਪਣਾ ਵੀ ਕੁਝ ਕਰ ਲਓ ਕੁਝ ਪੰਜਾਬ ਨੂੰ ਦੇ ਵੀ ਦਿਓ ਜੋ ਮੈਂ ਕਿਹਾ ਸ਼ੁਕਰ ਆ ਸਾਡੇ ਕੋਲੇ ਹਜੇ ਕੋਲਾ ਤੇ ਤੇਲ ਹੈ ਨਹੀਂ ਧਰਤੀ ਚ ਨਹੀਂ ਉਹ ਜੋ ਵੀ ਹਿੱਸਾ ਮੰਗਦੇ ਵੀ ਸਾਡਾ ਹੈ ਮੈਂ ਕਿਹਾ ਜੀ ਸਾਡੇ ਕੋਲੇ ਕੁਝ ਨਹੀਂ ਨਾ ਸਾਡੇ ਕੋਲੇ ਪਾਣੀ ਹੈ ਪਾਣੀ ਬਹੁਤ ਅਸੀਂ ਦੇਤਾ ਪੁਰਾਣੇ ਸਮਝੌਤੇ 1900 ਪਤਾ ਨਹੀਂ ਕਿਹੜੇ 1954 55 ਦੇ ਲਈ ਫਿਰਦੇ ਹੋ ਤੁਸੀਂ ਉਦੋਂ ਪਾਣੀ ਹੁੰਦਾ ਸੀ ਉਸ ਵੇਲੇ ਗੱਲਾਂ ਹੋਰ ਸੀ ਤੁਸੀਂ ਪਿੰਡਾਂ ਚ ਆਇਓ ਜਿਹੜੀਆਂ ਜਿਹੜੇ ਪਹਿ ਪਹਿਲਾਂ ਸੀ ਜਾਂ ਜਿੰਨੀਆਂ ਕਿਕਰਾਂ ਦੇਰੀਆਂ ਪਹਿਲਾਂ ਸੀ ਉਹ ਹੁਣ ਹੈਗੀਆਂ ਨੇ ਜਿ ਜਿੰਨਾ ਪਾਣੀ ਆਪਣੇ ਪਹਿਲਾਂ ਟੋਬਿਆਂ ਚ ਨਦੀਆਂ ਚ ਜਾਂ ਜਿੰਨਾ ਕੱਸੀਆਂ ਚ ਹੁੰਦਾ ਸੀ ਉਹਨਾਂ ਹੈਗਾ ਹੁਣ ਜਿੰਨਾ ਜਿੰਨਾ ਪਹਿਲਾਂ 20 25 ਫੁੱਟ ਤੇ ਕੀ 5 ਫੁੱਟ ਤੇ 10 ਫੁੱਟ ਤੇ ਪੱਖਾ ਧਰ ਕੇ ਪੱਖਾ ਉੱਚਾ ਹੁੰਦਾ ਸੀ ਇੰਜਣ ਤੋਂ ਇੰਜਨ ਤੋਂ ਪੱਖਾ ਉੱਚਾ ਹੁੰਦਾ ਸੀ ਪਾਣੀ ਇੰਨਾ ਉੱਚਾ ਸੀ ਅੱਜ ਅੱਜ ਉਹ ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ ਜੀ ਅੱਜ 500 ਫੁੱਟ 400 ਫੁੱਟ ਤੇ ਪਾਣੀ ਫਿਰਦਾ ਜੀ ਹੁਣ ਸਮਝੋਤੇ ਉਹੀ ਚੱਲੀ ਜਾਂਦੇ ਨੇ ਉਹਨਾਂ ਨੂੰ ਐ ਲੱਗਦਾ ਪਾਣੀ ਉਹਨਾਂ ਹੀ ਐ ਸੌਣ ਦੇ ਅੰਨੇ ਨੂੰ ਸਾਰਾ ਕੁਝ ਹਰ ਹਰਾ ਲੱਗਦਾ ਹੁੰਦਾ ਉਹ ਮੈਂ ਕਿਹਾ ਤੁਸੀਂ ਆ ਕੇ ਦੇਖ ਲਓ ਭਰਾਵੋ ਪਾਣੀ ਚੈੱਕ ਕਰ ਲਓ ਕਿੱਥੇ ਐ ਅਸੀਂ ਪਾਣੀ ਤਾਂ ਨਹੀਂ ਲਕੋਲਾਂਗੇ ਕਿਤੋਂ ਉਹ ਹਿਮਾਚਲ ਵਾਲੇ ਕਹੀ ਜਾਂਦੇ ਕੱਲ ਪਰਸੋਂ ਦੇ ਕਹਿੰਦੇ ਪੰਜਾਬ ਦੀ ਤਰੱਕੀ ਸਾਡਾ ਯੋਗਦਾਨ ਐ ਪਾਣੀ ਸਾਡਾ ਆਉਂਦਾ ਮੈਂ ਕਿਹਾ ਸਾਡੇ ਵੇਲੇ ਵੀ ਤੁਹਾਡੇ ਆਏ ਸੀ ਫਿਰ ਉਹਦਾ ਵੀ ਹਿਸਾਬ ਕਰ ਲਓ ਸਾਡੇ ਨਾਲ ਸਰ ਪਹਾੜਾਂ ਦੇ ਪਹਾੜ ਇੱਧਰ ਨੂੰ ਭੇਜ ਦਿੰਦੇ ਨੇ ਬਾਅਦ ਉਹ ਕਹਿਣ ਲੱਗ ਜਨ ਭਵੰਤ ਮੰਨ ਨੇ ਹਟ ਲੈਂਦੇ ਨੇ ਸੋ ਇਹ ਵੀਰੋ ਇਹ ਪੰਜਾਬ ਨਾਲ ਪਹਿਲੇ ਦਿਨੋਂ ਹੁੰਦਾ ਆਇਆ ਸਾਰੇ ਮੁਲਕ ਚ 3000 ਕਿਲੋ ਨਸ਼ਾ ਕਿੱਥੇ ਪੜਿਆ ਜਾਂਦਾ ਹੈ ਕੁਇੰਟਲਾਂ ਦੇ ਕੁਇੰਟਲ ਨਸ਼ਾ ਕਿੱਥੇ ਪੜਿਆ ਜਾਂਦਾ ਹੈ ਗੁਜਰਾਤ ਦੀ ਬੰਦਰਗਾਹ ਤੇ ਗੁਜਰਾਤ ਦੀ ਬੰਦਰਗਾਹ ਤੇ ਕਿੰਨਾ 3000 ਕੁਇੰਟਲ ਫੜਿਆ ਗਿਆ ਜੀ ਉੱਥੇ ਤਾਂ ਕੋਈ ਹੋਣੀ ਜੀ ਕੋਈ ਉਹਨਾਂ ਤੇ ਰੈਕਸ਼ਨ ਨਹੀਂ ਕੋਈ ਸਰਕਾਰ ਦਾ ਨਿਮੰਨ ਦੀ ਕੋਈ ਕਿ ਇੱਥੇ ਅਸੀਂ ਆਪਣੇ ਪੈਸੇ ਲਾ ਕੇ ਐਂਟੀ ਡਰੋਨ ਸਿਸਟਮ ਲੈ ਕੇ ਡਰੋਨਾਂ ਚ ਪੈਕੇਟ ਫੜਦੇ ਆਂ ਨੌਂ ਜੀ ਪੰਜਾਬ ਚ ਨਸ਼ਾ ਜੀ ਕਿੱਥੋਂ ਕਿਉਂ ਬਦਨਾਮ ਕਰਨ ਤੇ ਲੱਗੇ ਹੋਏ ਜਿਆਸਾ ਸੋ ਅਸੀਂ ਫੇਰ ਵੀ ਕਹਿੰਨੇ ਆ ਕਿ ਕੋਈ ਗੱਲ ਨਹੀਂ ਜੇ ਸਾਡੇ ਤੇ ਤੁਸੀਂ ਐ ਕਹਿੰਦੇ ਅਸੀਂ ਇਹ ਵੀ ਕਲੰਕ ਤੋਹ ਕੇ ਦਿਖਾ ਦਾਂਗੇ ਤੁਹਾਨੂੰ ਅਸੀਂ ਤਾਂ ਦੇਸ਼ ਦੀ ਇੱਜ਼ਾਤ ਦੀ ਲਾਂਚ ਸਾਡਿਆਂ ਸਭ ਤੋਂ ਵੱਧ ਕੁਰਬਾਨੀ ਆ ਹਰਾ ਇਨਕਲਾਬ ਲਿਆਉਣਾ ਪੰਜਾਬ ਅਸੀਂ ਅਸੀਂ ਸਾਰੇ ਅਨਾਜ ਦੇ ਭੰਡਾਰ ਪਰਤੇ ਕਣਕ ਖਰੀਦਦੇ ਸੀ ਪਹਿਲਾਂ ਮਾੜੀਆਂ ਕਣਕਾਂ ਅਮਰੀਕਾ ਵਾਲੇ ਭੇਜ ਦਿੰਦੇ ਸੀ ਖਾਣ ਵਾਸਤੇ ਵੀ ਆਪਾਂ ਨੂੰ ਕਣਕ ਉਧਰੋਂ ਆਉਂਦੀ ਸੀ ਅੱਜ ਸੰਭਣ ਇਹਨਾਂ ਦੇ ਸਟੋਰ ਭਰੇ ਪਏ ਨੇ ਜੀ ਸੋ ਇਸ ਕਰਕੇ ਇਹ ਜਿਹੜਾ ਜੁੱਧ ਨਸ਼ੇ ਵਿਰੋਧ ਦਾ ਆਪਣਾ ਜਿਹੜਾ ਮਹਮ ਹੈ ਇਹ ਆਪਣੀ ਤੰਦਰੁਸਤੀ ਦੀ ਮਹਮ ਹੈ ਇਹਦੇ ਨਾਲ ਆਪਣਾ ਇਹ ਫਾਇਦਾ ਹੈ ਕਿ ਆਪਣੇ ਬੱਚੇ ਆਪਣੀ ਜਿਹੜੀ ਅਗਲੀ ਪੀੜ੍ਹੀ ਹੈ ਨਾ ਤੰਦਰੁਸਤ ਹੋਊਗੀ ਦੇਖੋ ਬਾਕੀ ਦੇ ਕੰਮ ਬਾਅਦ ਪਹਿਲਾਂ ਸਿਹਤ ਜ਼ਰੂਰੀ ਹੈ ਸਿਹਤ ਜੇ ਸਾਡੇ ਪੰਜਾਬੀਆਂ ਦੀ ਨਰੋਈ ਸਿਹਤ ਹੋਊਗੀ ਉਹਨਾਂ ਦੀ ਸੋਚ ਨਿੱਗਰ ਹੋਊਗੀ ਉਹਨਾਂ ਦੀ ਸੋਚ ਜਿਹੜੀ ਹੈ ਉਹ ਸੋਲਿਡ ਹੋਊਗੀ ਆਪਾਂ ਕਹਿੰਦੇ ਨਾ ਕਿ ਜਿੰਨੀ ਨੀਂਹ ਵਧੀਆ ਹੁੰਦੀ ਹੈ ਉਹਨੀ ਬਿਲਡਿੰਗ ਜਿਹੜੀ ਹੈ ਜਿਆਦਾ دیر ਉਹਦੀ ਉਹਦੀ ਵੈਲਿਡਿਟੀ ਹੁੰਦੀ ਹੈ ਇਹ ਆਪਾਂ ਨੀਹਾਂ ਦੀਆਂ ਇੱਟਾਂ ਨੂੰ ਠੀਕ ਕਰ ਰਹੇ ਹਾਂ ਉਹਨਾਂ ਨੇ ਠੀਕ ਹੈ ਉਹਨਾਂ ਨੇ ਜਿਹੜਾ ਪ੍ਰਾਣੀਆਂ ਸਰਕਾਰਾਂ ਨੇ ਬਹੁਤ ਆਪਦੇ ਫਾਇਦਿਆਂ ਵਾਸਤੇ ਕੀਤਾ ਤੇ ਉਹ ਭਰ ਵੀ ਰਹੇ ਨੇ ਆਪ ਦਾ ਆਪ ਦਾ ਜਿਹਨੂੰ ਜਿਹਨੇ ਜਿੰਨਾ ਬਾਇਆ ਪਰਮਾਤਮਾ ਦੀ ਕਚਹਿਰੀ ਚੋ ਤਾਂ ਨਹੀਂ ਵੱਸ ਸਕਦੇ ਨਾ ਚਲੋ ਇੱਥੋਂ ਵਾਲੀਆਂ ਕਚਹਿਰੀਆਂ ਚ ਤਾਂ ਜੱਜ ਜਾਂ ਵਕੀਲ ਜਾਂ ਕੋਈ ਕਰ ਲੈਂਦੇ ਨੇ ਵੱਡੇ ਪੈਸੇ ਨੇ ਉਹਨਾਂ ਕੋਲੇ ਗਵਾਹਾਂ ਗੂਹਣ ਮਕਰਾ ਲੈਂਦੇ ਉੱਥੇ ਤਾਂ ਨਹੀਂ ਮੁਕਰਦਾ ਨਾ ਉੱਥੇ ਤਾਂ ਹਮਲਾ ਦੇ ਹੁੰਦੇ ਨੇ ਨਵੇੜੇ ਕਿਸੇ ਨੂੰ ਤੇਰੀ ਜਾਤ ਪੁੱਛਣੀ ਸੋ ਇਸ ਕਰਕੇ ਕਿਤੇ ਨਾ ਕਿਤੇ ਤਾਂ ਮਿਲਦਾ ਹੀ ਹੈ ਜੀ ਫਲ ਸੋ ਮੈਂ ਤਾਂ ਇਹ ਕਹਿਣਾ ਕਿ ਤੁਸੀਂ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਕਰ ਰਹੇ ਹੋ ਪਰਮਾਤਮਾ ਤੁਹਾਨੂੰ ਬਲ ਬਖਸ਼ੇ ਸਮੱਤ ਬਖਸ਼ੇ ਮੈਂ ਤਾਂ ਇਹ ਅਰਦਾਸ ਕਰਦਾ ਕਿਉਂਕਿ ਤੁਹਾਡਾ ਨਾਮ ਵੀ ਹਿਸਟਰੀ ਚ ਲਿਖਿਆ ਜਾਊ ਕਿ ਜਦੋਂ ਪੰਜਾਬ ਨੇ ਆਪਣੇ ਆਪ ਨੂੰ ਕਲੀਨ ਕੀਤਾ ਜਦੋਂ ਪੰਜਾਬ ਨੇ ਚਿੱਟੇ ਵਾਲੇ ਦਾਗ ਨੂੰ ਧੋਤਾ ਤਾਂ ਉਸ ਵੇਲੇ ਕੌਣ-ਕੌਣ ਯੋਗਦਾਨ ਕੀਦਾ-ਕੀਦਾ ਸੀ ਤੁਹਾਡਾ ਸਾਰਿਆਂ ਦਾ ਨਾਮ ਪਹਿਰੇਦਾਰ ਦੇ ਤੌਰ ਤੇ ਰੱਖਿਆ ਜਾਊਗਾ ਮੈਂ ਖੁਦ ਮੈਂ ਖੁਦ ਪਹਿਰੇ ਤੇ ਜਾਂਦਾ ਰਿਆਂ ਠਿਕਰੀ ਪਹਿਰਾ ਠਿਕਰੀ ਪਹਿਰਾ ਕਹਿੰਨੇ ਆਪਾਂ ਇਹਨੂੰ ਲਿਸਟ ਬਣ ਜਾਂਦੀ ਚੌਕੀਦਾਰ ਵੱਲੋਂ ਵੀ ਅੱਜ ਆਪਾਂ ਪੰਜ-ਪੰਜ ਕਰਾਂਦੇ ਮੁੰਡੇ ਜਾਣ ਚਾਹ ਕੋਡਲ ਚਾਹ ਕੋਡ ਲੈ ਜਾਂਦੇ ਸੀ ਉੱਥੇ ਜਾ ਕੇ ਧੋਈ ਲਾ ਲੈਂਦੇ ਸੀ ਤੇ ਚੌਕ ਦੇ ਪਿੰਡ ਦੇ ਚੌਕ 'ਚ ਬਹਿਣਾ ਹੁੰਦਾ ਕੋਈ ਆਇਆ ਤੁਹਾਨੂੰ ਪੁੱਛਣਾ ਭਾਈ ਕਿ ਕਿੰਨਾ ਦੇ ਜਾਣਾ ਹੈ ਕੌਣ ਹੈ ਤੂੰ ਬਸ ਇਹੀ ਚੈੱਕ ਕਰਨਾ ਹੁੰਦਾ ਕਿ ਵੀ ਕੋਈ ਅਣਜਾਣ ਬੰਦਾ ਨਾ ਪਿੰਡ ਚ ਆ ਜੇ ਤੇ ਉਹੀ ਪਹਿਰੇ ਜਿਹੜੇ ਨੇ ਹੁਣ ਆਪਾਂ ਨੂੰ ਦੇਣੇ ਪੈਣਗੇ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ ਕਿਉਂਕਿ ਆਪਾਂ ਪਿੰਡਾਂ ਤੋਂ ਆਏ ਆਪਾਂ ਨੂੰ ਸਾਰਾ ਪਤਾ ਪਿੰਡ ਵਾਲਿਆਂ ਨੂੰ ਵੀ ਸਾਰਾ ਪਤਾ ਹੁੰਦਾ ਹੈ ਕਿ ਕਿਹੜੇ ਪਿੱਪਲ ਥੱਲੇ ਆ ਕੇ ਖੜਦੇ ਨੇ ਗੱਡੀ ਦਾ ਬੋਨਟ ਚੱਕ ਲੈਂਦੇ ਨੇ ਵੀ ਗੱਡੀ ਖਰਾਬ ਹੋ ਗਈ ਪਤਾ ਨਹੀਂ ਉੱਥੇ ਜਿਹੜੇ ਜਿਹੜੇ ਉਹਨਾਂ ਦੇ ਉਹਨਾਂ ਨੂੰ ਪਤਾ ਹੁੰਦਾ ਵੀ ਅੱਜ ਬੋਨਟ ਚੱਕਣਗੇ ਕੋਡ ਦਿੱਤੇ ਹੁੰਦੇ ਨੇ ਉਹ ਉੱਥੇ ਜਾਣਦੇ ਨੇ ਤੇ ਨਸ਼ੇ ਉੱਛੇ ਲੈ ਕੇ ਆ ਜਾਂਦੇ ਨੇ ਸਾਰਾ ਪਤਾ ਹੁੰਦਾ ਪਿੰਡ ਵਾਲਿਆਂ ਨੂੰ ਕਿ ਕਿਹੜੇ ਮੋਟਰਸਾਈਕਲ ਤੇ ਆਉਂਦੇ ਨੇ ਜੇ ਦੋ ਗੇੜੇ ਆਏ ਨੂੰ ਮਾਰੇ ਨੇ ਤਾਂ ਫਿਰ ਇਹਦਾ ਮਤਲਬ ਤੂੰ ਦੋ ਜਾਣੇ ਆਜੋ ਜੇ ਤਿੰਨ ਗੇੜੇ ਮਰਨੇ ਤਿੰਨ ਜਾਣੇ ਐਦਾਂ ਕੋਡ ਨੇ ਉਹਨਾਂ ਦੇ ਔਰ ਉਹ ਇਹ ਵੀ ਪਤਾ ਹੈ ਕਿ ਉਹ ਕਹਾਂ ਕੀ ਤੋਂ ਲਿਆਉਂਦਾ ਇਹ ਵੀ ਪਤਾ ਉਹ ਕਹਾਂ ਕੀ ਤੋਂ ਲਿਆਉਂਦਾ ਸਾਰਾ ਕੁਝ ਅੱਛਾ ਪਿੰਡਾਂ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਕਿੰਨਾ ਕਿੰਨਾ ਦੇ ਘਰ ਬਰਬਾਦ ਹੋ ਰਹੇ ਨੇ ਪਿੰਡਾਂਾਂ ਦੀ ਉਸ ਘਰ ਨਾਲ ਹਮਦਰਦੀ ਵੀ ਹੁੰਦੀ ਹੈ ਕਿ ਇਹਨਾਂ ਦੇ ਘਰੇ ਯਾਰ ਨਸ਼ਾ ਵਾੜਦਾ ਇਹਨਾਂ ਨੇ ਉਹ ਉਹਦੇ ਉਹਦੇ ਵਾਸਤੇ ਲੋਕ ਜਿਹੜੇ ਨੇ ਹਮਦਰਦੀ ਹੁੰਦੀ ਹੈ ਆਪਾਂ ਵੀ ਉਹਨਾਂ ਲਈ ਹਮਦਰਦੀ ਰੱਖਣੀ ਹੈ ਜਿਹੜੇ ਨਸ਼ਾ ਕਰਦੇ ਨੇ ਨਾ ਉਹਨਾਂ ਨੂੰ ਆਪਾਂ ਮਤਲਬ ਮੁਜਰਮ ਨਹੀਂ ਸਮਝਣਾ ਉਹ ਤਾਂ ਉਹ ਤਾਂ ਮਰੀਜ਼ ਨੇ ਵਿਕਟਮ ਨੇ ਉਹ ਤਾਂ ਉਹਨਾਂ ਨੂੰ ਤਾਂ ਆਪਾਂ ਜਿਸ ਤਰ੍ਹਾਂ ਕਹਿ ਕੇ ਕਹਿ ਕੇ ਹਸਪਤਾਲ ਚ ਲੈ ਕੇ ਜਾਈਏ ਉਹਨਾਂ ਨੂੰ ਪਿਆਰ ਨਾਲ ਕੋਈ ਉਹਨਾਂ ਨੂੰ ਐ ਲੱਗਣ ਲੱਗ ਜਾਂਦਾ ਪਤਾ ਨਹੀਂ ਅਸੀਂ ਸਮਾਜ ਚੋਂ ਹੀ ਕੱਟਦੇ ਹੁਣ ਸਾਡਾ ਤਾਂ ਯਾਰ ਘਰ ਬਰਬਾਦ ਹੋ ਗਿਆ ਮੇਰਾ ਮਾਂ ਮੇਰੇ ਮਾਂ ਬਾਪ ਤਾਂ ਨੀਮੀ ਪਾ ਕੇ ਲੰਗਣ ਲੱਗ ਗਏ ਸਾਥ ਵਿੱਚ ਦੀ ਜਾਂ ਇੱਧਰ ਉੱਧਰ ਦੀ ਲੰਗਣ ਲੱਗ ਗਏ ਵੀ ਯਾਰ ਲੋਕ ਕੀ ਕਹਿਣਗੇ ਇਹ ਬਹੁਤ ਵੱਡਾ ਸਟਿਗਮਾ ਹੈ ਇੱਕ ਹਨਾ ਕਿ ਯਾਰ ਲੋਕ ਕੀ ਕਹਿਣਗੇ ਦੁਨੀਆ ਮੇ ਸਭ ਤੋਂ بڑا ਰੋਗ ਕਿ ਮੇਰੇ ਬਾਰੇ ਮੈਂ ਕੀ ਕਹੇਗੇ ਲੋਕ ਤੋਂ ਇਸ ਕਰਕੇ ਇਹ ਆਪਾਂ ਉਹਨਾਂ ਨੂੰ ਸਮਝਾਈਏ ਜੇ ਕੋਈ ਗੱਲ ਨਹੀਂ ਗਲਤੀਆਂ ਹੋ ਜਾਂਦੀਆਂ ਇਨਸਾਨ ਗਲਤੀਆਂ ਦਾ ਪੁੱਤ ਲੈ ਚਲੋ ਆਪਾਂ ਠੀਕ ਕਰਦੇ ਹਾਂ ਜ਼ਿੰਦਗੀ ਬਹੁਤ ਵੱਡੀ ਪਈ ਹੈ ਵੱਡੇ ਵੱਡੇ ਲੋਕ ਜਿਹੜੇ ਵੱਡੇ ਵੱਡੀਆਂ ਗਲਤੀਆਂ ਕਰਕੇ ਬਾਪਸ ਵੀ ਆਏ ਹੋਏ ਨੇ ਬਾਅਦ ਚ ਕਾਮਯਾਬੀਆਂ ਵੀ ਹਾਸਲ ਕੀਤੀਆਂ ਉਹਨਾਂ ਨੇ ਉਜ ਨਹੀਂ ਗਲਤੀਆਂ ਇਸ ਕਿਹੜੀ ਗੱਲ ਐ ਤਾਂ ਉਹਨਾਂ ਨੂੰ ਮਨਾ ਕੇ ਪਿਆਰ ਨਾਲ ਨਾ ਕਿ ਉਹਨਾਂ ਨੂੰ ਕੋ ਚੜਾ ਕੇ ਜਦ ਵੀ ਤੂੰ ਤਾਂ ਗਿਆ ਉਹ ਤੂੰ ਤਾਂ ਖਤਮ ਹੋ ਗਿਆ ਤੈਨੂੰ ਉਹਦੋਂ ਸਮਝਾਇਆ ਸੀ ਜਾਂ ਮੇਨੇ ਤਿੰਨ ਤਾਨੇ ਦੀ ਬਜਾਏ ਉਹਨੂੰ ਵਧੀਆ ਤਰੀਕੇ ਨਾਲ ਲੈ ਕੇ ਜਾਈਏ ਹਸਪਤਾਲ ਚ ਲੈ ਜਾਈਏ ਸਰਕਾਰ ਵੱਲੋਂ ਅਸੀਂ ਹੈਲਪ ਕਰਾਂਗੇ ਤੇ ਉਹ ਆ ਕੇ ਕੰਮਕਾਰ ਤੇ ਲੱਗ ਜੇ ਉਹਦੀ ਹੈਲਪ ਕਰਦੇ ਉਹ ਆਪ ਹੀ ਆਪਣੇ ਆਪ ਉਹਦਾ ਜਿਹੜਾ ਅੰਦਰੋਂ ਮੋਰਲ ਬੂਸਟ ਹੋ ਜਾਂਦਾ ਹੈ ਉਹਦਾ ਹੌਸਲਾ ਵੱਜ ਜਾਂਦਾ ਹੈ ਇਹ ਚੀਜ਼ ਆਪਾਂ ਨੂੰ ਗਾਨੀ ਪਊਗੀ ਕੱਲਾ ਇਹ ਨਹੀਂ ਹੈਗਾ ਕਿ ਆਪਾਂ ਨੇ ਲਿਖ ਲਿਆ ਕਿ ਜੇ ਇੰਨੇ ਬੰਦਿਆਂ ਨਾਲ ਅਸੀਂ ਮਿਲੇ ਇੰਨੀ ਆਸੀਂ ਪਾ ਜਿਹੜੀਆਂ ਪੈਦਲ ਯਾਤਰਾਵਾਂ ਕੀਤੀਆਂ ਉਹਦੇ ਨਾਲ ਮਿਲਣਗੇ ਤੁਹਾਨੂੰ ਲੋਕ ਨਵੇਂ ਮਿਲਣਗੇ ਜਿਵੇਂ ਮਨੀਸ਼ ਜੀ ਨੇ ਕਿਹਾ ਨਵੇਂ ਲੋਕ ਮਿਲਣਗੇ ਜਿਹੜੇ ਹਜੇ ਚੁੱਪ ਬੈਠੇ ਨੇ ਉਹਨਾਂ ਦਾ ਵੀ ਹੌਸਲਾ ਵਧੂ ਚਲ ਮੈਂ ਵੀ ਯਾਰ ਨਾਰਾ ਨਾਲ ਲਾਵਾਂ ਮੇਰੀ ਆਵਾਜ਼ ਵੀ ਵਿੱਚ ਰਲ ਜੂਗੀ ਨਾਲ ਸੋ ਇਸ ਕਰਕੇ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਕਹਿੰਦੇ ਆ ਸਿਆਣੇ ਤੇ ਆਪਾਂ ਇਹ ਜਿਹੜਾ ਇੱਕ ਇਹ ਜਿਸ ਤਰ੍ਹਾਂ ਦੱਸਿਆ ਗਿਆ ਇਹ ਬਿਨਾਂ ਲਾਲ ਚ ਤੋਂ ਕੰਮ ਹੋਊਗਾ ਜੀ ਪਹਿਲਾਂ ਲੀਡਰਾਂ ਦੇ ਲਾਲਚ ਨੇ ਇੱਥੇ ਤੱਕ ਪਹੁੰਚਾਏ ਆ ਆਪਾਂ ਨੂੰ ਲੀਡਰਾਂ ਦਾ ਲਾਲਚ ਸੀ ਉਹਨਾਂ ਨੇ ਵੋਟਾ-ਬੂਟਾ ਲੈਣੀ ਹੁੰਦੀ ਸੀ ਤੇ ਵੋਟਾਂ ਵਾਸਤੇ ਉਹਨਾਂ ਨੇ ਪ੍ਰਬੰਧ ਕਰਨੇ ਹੁੰਦੇ ਸੀ ਉਹਨਾਂ ਨੇ ਵੋਟੇ ਇਸ ਮੁੱਦੇ ਤੇ ਲੈਂਦੇ ਸੀ ਜਿੱਥੇ ਬਾਈ ਇਲੈਕਸ਼ਨ ਹੁੰਦੀ ਸੀ 14 ਤੋਂ ਇਲੈਕਸ਼ਨ ਲੜਦਾ ਰਿਹਾ ਮੈਂ ਤਾਂ 12 ਤੋਂ ਲੜਦੇ ਆ ਰਹੇ ਆ ਜਿੱਥੇ ਬਾਈ ਇਲੈਕਸ਼ਨ ਹੁੰਦੀ ਸੀ ਉੱਥੇ ਨਸ਼ਾ ਵਧ ਜਾਂਦਾ ਸੀ ਉਸ ਇਲਾਕੇ 'ਚ ਕਾਰਨ ਉਹ ਮਾਰਕੀਟ ਬਣਾ ਜਾਂਦੇ ਸੀ ਉੱਥੇ ਆ ਕੇ ਵੀਰਾਂ ਆ ਬਾਈ ਇਲੈਕਸ਼ਨ ਜਿੱਥੇ ਮਹੀਨਾ ਡੇਢ ਮਹੀਨਾ ਰਹੇ ਸੀ ਇਥੇ ਆ ਪਿੰਡਾਂ ਚ ਆ ਮੁੰਡੇ ਨੇ ਇਹਨਾਂ ਨੂੰ ਆਪਾਂ ਆਪਣੇ ਡੀਲਰ ਬਣਾਇਆ ਏ ਉਹ ਫਿਰ ਡੀਲਰ ਬਣ ਜਾਂਦੇ ਸੀ ਗਾਹਾਂ ਦੀ ਗਾਹ ਉਹਨੂੰ ਈਜ਼ੀ ਮਨੀ ਜਿਹੜੀ ਆ ਸੌਖੇ ਪੈਸਿਆਂ ਚ ਪੈ ਜਾਂਦੇ ਸੀਗੇ ਸੋ ਆਪਾਂ ਕੋਈ ਇਦਾਂ ਦਾ ਹੋਣੀ ਕਰਨਾ ਨਾ ਹੀ ਕੋਈ ਤੁਹਾਨੂੰ ਵੋਟਾਂ ਵਾਸਤੇ ਬੁਲਾਇਆ ਗਿਆ ਵੋਟਾਂ ਕੋਈ ਨੇੜੇ ਤੇੜੇ ਹੈ ਨਹੀਂ ਠੀਕ ਹੈ ਨਾ ਵੋਟਾਂ ਤਾਂ ਦੇ ਸਾਲ ਸਬਾ ਸਾਲ ਪਿਆ ਉਹ ਬਾਅਦ ਚ ਕਿਸੇ ਹੋਰ ਮੁੱਦੇ ਤੇ ਵੋਟਾਂ ਪੈਣਗੀਆਂ ਸੀ ਕੋਈ ਇਹਨਾਂ ਮੁੱਦਿਆਂ ਤੇ ਵੋਟਾਂ ਨਹੀਂ ਲੈਣੀਆਂ ਅਸੀਂ ਡਿਵੈਲਪਮੈਂਟ ਤੇ ਵੋਟਾ ਲਾਵਾਂਗੇ ਅਸੀਂ ਕੰਮਾਂ ਤੇ ਵੋਟਾ ਲਾਵਾਂਗੇ ਅਸੀਂ ਬਿਜਲੀ ਦੇ ਨਾਂ ਤੇ ਵੋਟਾ ਲਾਵਾਂਗੇ ਅਸੀਂ ਕੱਸੀਆਂ ਖਾਲਾਂ ਜਿਹੜੀਆਂ ਟੇਲਾਂ ਤੱਕ ਪਾਣੀ ਪਹੁੰਚਾਤਾ ਉਹਦੇ ਨਾਂ ਤੇ ਗੱਲ ਕਰਾਂਗੇ ਅਸੀਂ ਆਮ ਆਦਮੀ ਕਲੀਨਿਕਾਂ ਦੀ ਗੱਲ ਕਰਾਂਗੇ ਅਸੀਂ 1 ਕਰੋੜ ਰੁਪਈਆ ਜਿਹੜਾ ਸਾਡੇ ਜਵਾਨਾਂ ਨੂੰ ਸ਼ਹੀਦ ਹੋਣ ਤੇ ਅਸੀਂ ਉਹਨਾਂ ਨੂੰ ਭੋਗ ਤੋਂ ਪਹਿਲਾਂ ਚੈੱਕ ਪਹੁੰਚਦਾ ਸੀ ਉਹਨਾਂ ਦੀਆਂ ਗੱਲਾਂ ਕਰਾਂਗੇ ਅਸੀਂ ਅਸੀਂ ਟੋਲ ਟੈਕਸ ਬੰਦ ਕਰਕੇ ਜਿਹੜਾ ਪੰਜਾਬੀਆਂ ਦੀ ਲੁੱਟ ਬੰਦ ਕੀਤੀ ਹੈ ਉਹਨਾਂ ਦੀਆਂ ਗੱਲਾਂ ਕਰਾਂਗੇ ਅਸੀਂ ਆਪਣੇ ਜਿੰਨੇ ਲੋਕ ਭਲਾਈ ਦੇ ਕੰਮ ਕੀਤੇ ਅਸੀਂ ਉਹਨਾਂ ਨੂੰ ਗਿਣਾਵਾਂਗੇ ਇਹ ਗਿਣਾਉਣਗੇ ਇਹ ਬਣਾਉਣਗੇ ਸਾਡੀ ਵਾਰੀ ਆ ਲੈਣ ਦਿਓ ਸਾਡੀ ਵਾਰੀ ਆ ਲੈਣ ਦਿਓ ਕੋਈ ਡਾਇਨਾਸੌਰ ਤੇ ਚੜਿਆ ਫਿਰਦਾ ਕੋਈ ਕਿਸੇ ਦੇ ਪਤਾ ਨਹੀਂ ਕੀ ਕਿਹੜਿਆਂ ਕੰਮਾਂ 'ਚ ਪੈ ਗਏ ਯਾਰ ਕਿੱਧਰ ਨੂੰ ਪੰਜਾਬ ਨੂੰ ਲੈ ਗਏ ਹੈ ਠੀਕ ਹੈ ਨਾ ਸੋ ਸੋ ਇਹਨਾਂ ਦਾ ਇਹਨਾਂ ਦਾ ਕੋਈ ਏਜੰਡਾ ਨਹੀਂ ਕੋਈ ਇਹਨਾਂ ਕੋਲੇ ਰੋਡ ਮੈਪ ਨਹੀਂ ਕੋਈ ਵਿਜ਼ਨ ਨਹੀਂ ਬਸ ਇਹ ਤਾਂ ਕਹਿੰਦੇ 2027 ਸਾਡੀ ਵਾਰੀ ਆਊਗੀ ਤੇ ਉਹ ਵਾਰੀ ਸਾਡੀ ਹੋਊਗੀ ਅਸੀਂ ਫਿਰ ਉਹ ਵਾਰੀ ਚ ਲੁੱਟਾਂਗੇ ਤੇ ਤਾਂ ਇਹਨਾਂ ਕੋਲ ਤਾਂ ਲੁੱਟ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ ਤੂੰ ਪਹਿਲਾਂ ਕੀ ਕੀਤਾ ਜਦੋਂ ਹੋਵੇ ਨਾ ਵੀ ਨਮਿਆਂ ਦੀ ਵਾਰੀ ਆਊਗੀ ਵੀ ਕਮਾਲ ਕਰ ਦੇਣਗੇ ਕੌਣ ਨੇ ਨਵੇਂ ਆ ਕੀ ਕਹਿੰਦਾ ਸੀ ਕੱਲ ਫਕੀਰ ਬਾਦਲ ਉੱਥੇ ਮੁਖਸ਼ਰਮਾਗੀ ਤੇ ਕੋਈ ਕਰਨਗੇ ਮੇਰੇ ਖਾਂ ਕਾਨਫਰੈਂਸ ਆਖਰੀ ਉਹ ਹੋਊਗੀ ਕੱਲੀ ਦਲ ਦੀ ਬਸੋ ਆਪ ਹੀ ਕਹਿ ਉਹਨੇ ਕਹਿੰਦਾ ਆਖਰੀ ਹੈ ਬਸ ਇਸ ਤੋਂ ਬਾਅਦ ਹੋਣੀ ਨਹੀਂ ਕਿਉਂਕਿ ਅਗਲੇ ਸਾਲ ਕੋੜ ਲੱਗਿਆ ਹੋਣਾ ਅਗਲੇ ਸਾਲ ਕੋੜ ਲੱਗਿਆ ਹੋਣਾ ਉਸ ਤੋਂ ਅੱਗੇ ਕੋੜ ਲੱਗਿਆ ਹੋਣਾ ਬਸ ਇਹਨਾਂ ਦਾ ਖਤਮ ਕੰਮ ਨਹੀਂ ਪੜੇਗਾ ਕੰਮ ਨੂੰ ਤੇ ਉਹਨੂੰ ਕਹਿੰਦੇ ਕਿਸੇ ਬਜ਼ੁਰਗ ਨੇ ਕਹਿਤਾ ਕਹਿੰਦਾ ਠੰਡ ਹੁੰਦੀ ਹੈ ਜੀ 2 ਵਜੇ ਤੱਕ ਕਾਨਫਰੈਂਸ ਖਤਮ ਕਰ ਲਿਓ ਸੁਵੀਰਵਾਲ ਦੇ ਮੂੰਹੋਂ ਸੱਚ ਨਿਕਲ ਕੇ ਗਈ ਮੇਰੀ ਕੁਦਰਤ ਕਢਾ ਲੈਂਦੀ ਉਹ ਕਹਿੰਦਾ ਮੈਨੂੰ ਲੱਗਾ 12:30 21 ਵਜੂਗਾ ਜੀ ਕਿਉਂਕਿ ਬੋਲਣ ਵਾਲੇ ਤਾਂ ਸਾਰੇ ਛੱਡ ਗਏ ਮੈਨੂੰ ਜੀ ਕਹਿੰਦਾ ਕੱਲਾ ਮੈਂ ਉਹ ਕਹਿੰਦਾ ਪੁੱਤ ਫਿਰ ਘਰੀਂ ਕਰ ਲੈਨੇ ਉਹਦੇ ਜਾਣ ਦੀ ਲੋੜ ਹੈ ਢੀ ਦੂਰ ਆ ਇਹਨਾਂ ਦੇ ਹਾਲਾਤ ਹੋਏ ਪਏ ਨੇ ਜੀ ਆ ਇਹਨਾਂ ਦੇ ਹਾਲਾਤ ਹੋਏ ਪਏ ਨੇ ਇਹ ਮੈਂ ਕੀਤੇ ਆ ਆਪਦੀਆਂ ਕਰਤੂਤਾ ਨਾਲ ਹੋਏ ਨੇ 328 ਰੁਪਿਆਂ ਦੀ ਗੱਲ ਕਰ ਲਓ ਉਹ ਉੱਚੋ ਭਜ ਦੇ ਜੀ ਗੋ ਮਤਲਬ ਸਮਝਦਾ ਹੀ ਕੱਖ ਨਹੀਂ ਯਾਰ ਕਿਸੇ ਚੀਜ਼ ਨੂੰ ਐ ਸਮਝਦਾ ਪਤਾ ਨਹੀਂ ਅਸੀਂ ਤਾਂ ਮਤਲਬ ਮੁਠੇ 'ਚ ਲੈ ਲੈ ਸਾਰਾ ਕੁਝ ਐਦਾਂ ਥੋੜੀ ਹੁੰਦਾ ਹੈ ਕੋਈ ਕੁਛ ਡਰੋ ਯਾਰ ਕੁਛ ਡਰੋ ਰੱਬ ਦਾ ਖੌਫ ਹੁੰਦਾ ਕੋਈ ਦੇਖੋ ਜੀ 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 ਥੋਏ ਮਿਲਣਗੇ ਜੀ ਇਹਨਾਂ ਨੂੰ ਦੇਖੋ ਜੋ ਜੋ ਕਰਨਗੇ ਸੋ ਭਰਨਗੇ ਜੋ ਇਹਨਾਂ ਨੇ ਕੀਤੀਆਂ ਜੋ ਇਹਨਾਂ ਨੇ ਗੁਨਾਹ ਦੇਖੋ ਮਾਫੀਆਂ ਕਹਿੰਦੇ ਆ ਮਾਫੀ ਦੇਖੋ ਭੁੱਲ ਦੀ ਮਾਫੀ ਹੋ ਸਕਦੀ ਹੈ ਗੁਨਾਹ ਦੀ ਮਾਫੀ ਥੋੜੀ ਹੁੰਦੀ ਹੈ ਗੁਨਾਹ ਤਾਂ ਸਜ਼ਾ ਹੁੰਦੀ ਹੈ ਸਜ਼ਾ ਹੁੰਦੀ ਹੈ ਸੋ ਇਹ ਸ਼ਰਮ ਲੋਕਾਂ ਨੂੰ ਪਤਾ ਲੱਗ ਜਾਂਦਾ ਯਾਰ ਧਰਮ ਨੂੰ ਵਰਤੀ ਜਾਂਦੇ ਆ ਯਾਰ ਧਰਮ ਨੂੰ ਅੱਗੇ ਮੂਰੇ ਕਰੀ ਜਾਂਦੇ ਐਡਾ ਕਿਹੜਾ ਕੀ ਬਦਲ ਗਿਆ ਜੀ ਉਹਨਾਂ ਚਾ ਹੁਣ ਤਾਂ ਹੈਗੀ ਸੀ ਅਜੇ 10 ਸਾਲ ਪਹਿਲਾਂ 5 ਸਾਲ ਪਹਿਲਾਂ ਇਹੀ ਸੀ 6 ਸਾਲ ਪਹਿਲਾਂ ਹੈਨਾ ਉਹੀ ਉਹੀ ਹੋਣ ਨੇ ਉਹੀ ਉਹੀ ਰੋਜੀ ਬੰਟੀ ਨੋਨੀ ਜੋ ਟੋਨੀ ਮੋਨੀ ਉਹੀ ਨੇ ਕੀ ਬਦਲ ਗਿਆ ਛੱਡ ਕੀ ਗਏ ਐ ਨਾ ਚਾਇਆ ਤਾਂ ਕੁਛ ਹੈ ਨਹੀਂ ਉਹ ਕਾਂਗਰਸ ਵਾਲੇ ਵੀ ਉਹੀ ਨੇ ਉਹ ਉਹ ਵੀ ਆਪਸ ਚ ਲੜੀ ਜਾਂਦੇ ਨੇ ਮੈਂ ਬਣੂਗਾ ਮੈਂ ਬਣੂਗਾ ਮੈਂ ਬਣੂਗਾ ਸੋ ਕੋਈ ਗੱਲ ਨਹੀਂ ਕਰੀ ਜਾਣ ਦੋ ਉਹਨਾਂ ਨੂੰ ਆਪਣਾ ਕੰਮ ਆਪਾ ਆਪਣਾ ਕੰਮ ਕਰੀਏ ਆਪਾਂ ਇਹ ਕੋਈ ਕਹਿੰਦਾ ਮੈਂ ਬਣੂਗਾ ਮੈਂ ਬਣੂਗਾ ਮੈਂ ਬਣੂਗਾ ਅਸੀਂ ਕਹਿੰਨੇ ਅਸੀਂ ਪੰਜਾਬ ਬਣਾਵਾਂਗੇ ਅਸੀਂ ਬਣਾਵਾਂਗੇ ਅਸੀਂ ਬਣਾਵਾਂਗੇ ਪੰਜਾਬ ਬਣਾਉਣਾ ਤੋ ਬਹੁਤ ਤੁਹਾਡਾ ਇਸ ਗੱਲੋਂ ਤੁਹਾਨੂੰ ਇਸ ਗੱਲੋਂ ਤੁਹਾਨੂੰ ਮੈਂ ਮੈਂ ਕਹਿਣਾ ਕਿ ਪਹਿਰੇਦਾਰੋਂ ਤੁਹਾਡੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ ਠੋਕ ਕੇ ਤੁਸੀਂ ਪਹਿਰੇਦਾਰ ਹੋ ਤੁਹਾਡੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ ਤੁਹਾਡੀ ਸੋਚ ਤੇ ਅਸੀਂ ਪਹਿਰਾ ਦੇਵਾਂਗੇ ਮੁਹੱਬਤਾਂ ਵਾਲੇ ਬਹੁਤਨ ਵਾਦਕ ਸੋ ਅੱਜ ਅੱਜ ਜਿਹੜਾ ਸੋਚ ਤੇ ਪੈਰਾ ਉਹ ਅਸੀਂ ਦੇਣ ਆਇਆ ਤੁਹਾਡੀ ਸੋਚ ਤੇ ਕਿ ਤੁਸੀਂ ਜਦੋਂ ਇੱਕ ਲਹਿਰ ਬਣ ਕੇ ਇੱਕ ਸਮੁੰਦਰ ਦੀ ਲਹਿਰ ਵਾਂਗੂ ਜਦੋਂ ਪਿੰਡਾਂ ਦੇ ਵਿੱਚ ਵੜੋਂਗੇ ਤਾਂ ਜਿਹੜੇ ਅਨਸ਼ਨੁਸ਼ੀਤ ਅਸਕਰਦਾ ਜਿਹੜੇ ਛੋਟੇ-ਮੋਟੇ ਡਰੱਗ ਡੀਲਰ ਇਹ ਉਹ ਤੇਮ ਕੰਮ ਕਰਨ ਇਹ ਸਾਰੇ ਰੁੜ ਜਾਣੇ ਆ ਕਿਉਂਕਿ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ ਪੁਲਿਸ ਦੀ ਮੈਂ ਤਾਰੀਫ ਕਰਨੀ ਚਾਹੁੰਦਾ ਇਸ ਮਾਮਲੇ 'ਚ ਕਿ ਜਦੋਂ ਤੋਂ ਇਹਨਾਂ ਦੇ ਜਿਹੜੇ ਤਿੰਨ ਮੰਜ਼ਲਾਂ ਵਾਲਾ ਕਿਹਦਾ ਦੋ ਮੰਜ਼ਲਾਂ ਵਾਲੇ ਘਰ ਕੋਰਜ ਟੈਣੇ ਸ਼ੁਰੂ ਹੋਏ ਆ ਉਦੋਂ ਦੇ ਲੋਕਾਂ ਨੂੰ ਵੀ ਹੌਸਲਾ ਹੋਇਆ ਕਈ ਜਗ੍ਹਾ ਤੇ ਲੱਡੂ ਵੰਡਣ ਦੀਆਂ ਵੀ ਵੀਡੀਓ ਆਈਆਂ ਵੀ ਲੇਡੀਜ਼ ਲੱਡੂ ਵੰਡ ਰਹੀਆਂ ਸੀ ਵੀ ਸ਼ੁਕਰ ਇਹਨਾਂ ਦੇ ਘਰ ਦੇ ਕੋਈ ਹੋ ਗਿਆ ਇਹਨਾਂ ਤੇ ਮਤਲਬ ਇਹਨਾਂ ਤੇ ਕਾਰਵਾਈ ਹੋ ਗਈ ਨਹੀਂ ਤਾਂ ਸਾਨੂੰ ਰੋ ਮਾਰਦੇ ਸੀ ਇਹਨੂੰ ਹਟਾ ਕੇ ਦਿਖਾਓ ਸਾਨੂੰ ਸਾਨੂੰ ਹਟਾ ਕੇ ਦਿਖਾਓ ਇਸ ਤਾਈਂ ਵੇਚਾਂਗੇ ਸੋ ਹੁਣ ਇਸ ਤਰ੍ਹਾਂ ਕਿ ਜੇ ਪੁਲਿਸ ਵੈਸੇ ਵੀ ਆ ਜੇ ਨਾ ਕਿਸੇ ਦੇ ਚਾਰ ਪੰਜ ਘਰ ਤਾਂ ਉਥੇ ਉਹੀ ਜਿੰਦਾ ਲਾ ਕੇ ਜਿਹੜੇ ਨੇ ਘਰ ਨੂੰ ਜਿੰਦਾ ਲਾ ਕੇ ਚਲੇ ਜਾਂਦੇ ਆ ਮਤਲਬ ਇਹਦਾ ਮਤਲਬ ਨਿਸ਼ਾਨਦੇ ਹੋਈ ਇਹ ਕਰ ਜਾਂਦੇ ਆ ਆਪਣੇ ਘਰ ਦੀ ਕਿ ਅਸੀਂ ਭਾਈ ਸਾਨੂੰ ਡਰ ਆ ਰਿਹਾ ਨਾ ਸ਼ਾਇਦ ਪੁਲਿਸ ਸਾਡੇ ਘਰੇ ਆਈ ਹੋਵੇ ਚੋਰ ਦੇ ਦਿਲ ਚ ਪਾਲਾ ਹੁੰਦਾ ਠੀਕ ਹੈ ਨਾ ਵੀ ਸ਼ਾਇਦ ਸਾਡੇ ਘਰੇ ਆਈ ਹੋਵੇ ਸੋ ਇਹ ਡਰ ਬਹੁਤ ਜ਼ਰੂਰੀ ਹੈ ਸੋ ਹੁਣ ਮੈਂ ਇਹ ਨਹੀਂ ਕਹਿੰਦਾ ਕਿ ਜਮੇ 100% ਆਪਾਂ ਨੇ ਫੇਜ਼ 1 ਚ ਖਤਮ ਕਰਤਾ ਪਰ ਇੱਕ ਜਿਹੜਾ ਆਮ ਸ਼ਰਿਆਮ ਹੀ ਮੋਟਰਸਾਈਕਲ ਤੇ ਤੁਰੇ ਫਿਰਦੇ ਸੀ ਈਆਂ ਪਿੰਡਾਂ ਦਾ ਘਾਪ ਕਰੋ ਬਾਹਰ ਨਿਕਲਣਾ ਓਕਾ ਕਰ ਉਹ ਬੰਦ ਹੋ ਗਿਆ ਕੰਮ ਹੁਣ ਥੋੜਾ ਬਹੁਤ ਜਿਹੜਾ ਵੱਡੇ ਲੈਵਲ ਤੇ ਜਾਂ ਬਹੁਤ ਗੁਪਤ ਲੈਵਲ ਤੇ ਚੱਲਦਾ ਹੈ ਆਪਾਂ ਛੱਡਣਾ ਨਹੀਂ ਕਿਉਂਕਿ ਜੰਗ ਜਿਹੜੀ ਹੈ ਉਹ ਜਾਰੀ ਰਹੂਗੀ ਅਜੇ ਆਪਣਾ ਆਪਾਂ ਮੰਜ਼ਲ ਤੇ ਨਹੀਂ ਪਹੁੰਚੇ ਇਸ ਕਰਕੇ ਕਹਿੰਦੇ ਕਿਸੇ ਕਿਸੇ ਕਵੀ ਨੇ ਲਿਖਿਆ ਹੈ ਕਿ ਬੇ ਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ ਮੰਜ਼ਲ ਦੇ ਮੱਥੇ ਤੇ ਤਖਤ ਹੀ ਲੱਗਦੀ ਉਹਨਾਂ ਦੇ ਨਾਵਾਂ ਦੀ ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫਰਾਂ ਦਾ ਸੋ ਅੱਜ ਜਪਾ ਇੱਥੇ ਨਕਸ਼ਾ ਬਣਾਉਣ ਆਇਆ ਸਫਰ ਦਾ ਅਗਲੇ ਸਫਰ ਦਾ ਸੈਕੰਡ ਫੇਜ ਦਾ ਨਕਸ਼ਾ ਨਕਸ਼ਾ ਇਹ ਇੱਥੋਂ ਬਣਾ ਕੇ ਜਾਇਓ ਤੇ ਮੰਜ਼ਲ ਦੇ ਮੱਥੇ ਤੇ ਤੁਹਾਡੇ ਨਾਵਾਂ ਦੀ ਤਖਤੀ ਲੱਗੂਗੀ ਮੈਂ ਇਹ ਗੱਲ ਯਕੀਨ ਨਾਲ ਕਹਿ ਸਕਦਾ ਮੈਂ ਮੰਜ਼ਲ ਦੇ ਮੱਥੇ ਤੇ ਤੁਹਾਡੇ ਨਾਮ ਉਕਰੇ ਜਾਣਗੇ ਕਿ ਇਹਨਾਂ ਲੋਕਾਂ ਨੇ ਇਹਨਾਂ ਲੋਕਾਂ ਨੇ ਪੰਜਾਬ ਦੀ ਇੱਕ ਹੋਰ ਜੰਗ ਲੜੀ ਸੀ ਇਹ ਵੀ ਜੰਗ ਹੀ ਹੈ ਯੁੱਧ ਹੈ ਇਹਨੂੰ ਯੁੱਧ ਵਾਂਗੂ ਹੀ ਲੜਨਾ ਹੈ ਇਹ ਵੀ ਇੱਕ ਯੁੱਧ ਹੈ ਪੰਜਾਬ ਦੇ ਜੰਮਿਆਂ ਨੂੰ ਨਿਤ ਮਿਹਮਾ ਪੰਜਾਬ ਦੇ ਜੰਮਿਆਂ ਨੂੰ ਰੋਜ਼ ਮਹਿਮਾ ਹੁੰਦੀਆਂ ਰੋਜ਼ ਖੂਹ ਵੱਟ ਕੇ ਪਾਣੀ ਪੀਣਾ ਪੈਂਦਾ ਪੰਜਾਬੀਆਂ ਨੂੰ ਸੋ ਇਸ ਕਰਕੇ ਆਪਾਂ ਦੇਸ਼ ਵਾਸਤੇ ਵੀ ਖੜਨਾ ਹੈ ਆਪਣੇ ਕੌਮ ਵਾਸਤੇ ਵੀ ਖੜਨਾ ਹੈ ਆਪਣੀ ਧਰਤੀ ਵੀ ਬਚਾਉਣੀ ਹੈ ਆਪਣੀ ਜਵਾਨੀ ਵੀ ਬਚਾਉਣੀ ਹੈ ਆਪਣਾ ਪਾਣੀ ਵੀ ਬਚਾਉਣਾ ਹੈ ਕਿਸਾਨੀ ਵੀ ਬਚਾਉਣੀ ਹੈ ਆਪਣਾ ਪੰਜਾਬ ਬਚਾਉਣਾ ਹੈ ਸਾਰਾ ਪੰਜਾਬ ਇੱਕ ਪੂਰਾ ਇੱਕ ਹਰ ਕਿਸਮ ਦਾ ਫੁੱਲ ਹੈ ਪੰਜਾਬ ਚ ਹਰ ਫੁੱਲ ਦੀ ਆਪਣੀ ਆਪਣੀ ਮਹਿਕ ਹੈ ਆਪਣਾ ਆਪਣਾ ਰੰਗ ਹੈ ਇਹ ਜਿਹੜੇ ਨਫਰਤੀ ਲੋਕ ਆ ਗਏ ਦੇਸ਼ ਦੇ ਵਿੱਚ ਉਹ ਕਹਿੰਦੇ ਇੱਕੋ ਰੰਗ ਦੀ ਹੋਣੀ ਚਾਹੀਦੀ ਹੈ ਗੁਲਦਸਤੇ ਗੁਲਦਸਤੇ ਚ ਇੱਕੋ ਰੰਗ ਦੇ ਫੁੱਲ ਹੋਣਗੇ ਕਿੰਨੇ ਦਿਨ ਦੇਖ ਲਓਗੇ ਭਾਜੀ ਉਹਨੂੰ ਦੋ ਦਿਨ ਦੇਖ ਲਓਗੇ ਪੰਜ ਦਿਨ ਦੇਖ ਲਓਗੇ ਗੁਲਦਸਤੇ ਦਾ ਮਤਲਬ ਹੀ ਅਲੱਗ-ਅਲੱਗ ਕਿਸਮ ਦੇ ਫੁੱਲ ਅਲੱਗ-ਅਲੱਗ ਕਿਸਮ ਦੀ ਮਹਿਕ ਅਲੱਗ ਕਿਸਮ ਦੀ ਸੁਗੰਧ ਸਾਡਾ ਦੇਸ਼ ਜਿਹੜਾ ਪੂਰਾ ਫੁਲਵਾੜੀ ਹੈ ਅਲੱਗ-ਅਲੱਗ ਕਿਸਮ ਦਾ ਸਾਡਾ ਹੋਰ ਕਲਚਰ ਹੈ ਸਾਊਥ ਦਾ ਹੋਰ ਕਲਚਰ ਹੈ ਬੰਗਾਲ ਦਾ ਹੋਰ ਕਲਚਰ ਹੈ ਇਹ ਕਹਿੰਦੇ ਨਾ ਜੀ ਸਾਰਾ ਇੱਕੋ ਹੀ ਕਰ ਦੇਣਾ ਇਸ ਤਾਂ ਐਵੇਂ ਕਿਵੇਂ ਕਰ ਦੋਗੇ ਇੱਕੋ ਹੀ ਤੁਸੀਂ ਸੋ ਇਸ ਕਰਕੇ ਅਸੀਂ ਤੁਹਾਡੇ ਪਹਿਰੇਦਾਰ ਬਣ ਕੇ ਉੱਥੇ ਤਾਹਾਂ ਖੜਾਂਗੇ ਜਿੱਥੇ ਪੰਜਾਬ ਦੇ ਹੱਕਾਂ ਦੀ ਗੱਲ ਚੱਲੂਗੀ ਤੇ ਪੰਜਾਬ ਦੇ ਹੱਕਾਂ ਤੇ ਡਾਕਾ ਪੈ ਰਿਹਾ ਹੈ ਭਗਵੰਤ ਮਾਨ ਉੱਥੇ ਤੁਹਾਨੂੰ ਖੜਾ ਮਿਲੂਗਾ ਚਾਹੇ ਉਹ ਸੜਕ ਤੇ ਹੋਵੇ ਚਾਹੇ ਉਹ ਪਾਰਲੀਮੈਂਟ ਹੋਵੇ ਚਾਹੇ ਵਿਧਾਨ ਸਭਾ ਹੋਵੇ ਚਾਹੇ ਕੋਈ ਦਫ਼ਤਰ ਹੋਵੇ ਚਾਹੇ ਜਿਹੜਾ ਮਰਜੀ ਕਿਸੇ ਵੱਡੇ ਅਫਸਰ ਦਾ ਜਾਂ ਮੰਤਰੀ ਦਾ ਕੋਈ ਉਹਦਾ ਘਰ ਹੋਵੇ ਅਸੀਂ ਖੜਿਆ ਖੜਾਂਗੇ ਇੱਥੇ ਹੱਥਾਂ ਦੇ ਵਿੱਚ ਚਾਹੇ ਸਾਡੇ ਮੰਗ ਪੱਤਰ ਹੋਵੇ ਚਾਹੇ ਆਰਡਰ ਹੋਵੇ ਚਾਹੇ ਝੰਡਾ ਹੋਵੇ ਸੋ ਅਸੀਂ ਪੰਜਾਬ ਦੇ ਹੱਕਾਂ ਨੂੰ ਬਿਲਕੁਲ ਕਦੇ ਵੀ ਚਾਹੇ ਪਾਣੀਆਂ ਦੀ ਗੱਲ ਹੋਵੇ ਬੀਬੀਐਮਬੀ ਦੀ ਗੱਲ ਹੋਵੇ ਚੰਡੀਗੜ੍ਹ ਦੀ ਗੱਲ ਹੋਵੇ ਯੂਨੀਵਰਸਿਟੀ ਦੀ ਗੱਲ ਹੋਵੇ ਪੰਜਾਬ ਦੇ ਪੰਜਾਬ ਦੇ ਜਿੰਨੇ ਵੀ ਹੱਕ ਨੇ ਅਸੀਂ ਉਹਦੇ ਵਾਸਤੇ ਨਾਲ ਖੜਾਂਗੇ ਪਹਿਲੇ ਦਿਨੋਂ ਖੜਦੇ ਆ ਰਹੇ ਆਂ ਪਹਿਲੇ ਦਿਨੋਂ ਅੱਜ ਅੱਜ ਸਾਡੀਆਂ ਨੌਕਰੀਆਂ 60 ਹਜ਼ਾਰ ਤੋਂ ਟੱਪ ਗਈਆਂ ਨੌਕਰੀਆਂ ਆ ਹਜੇ 4 ਸਾਲ ਆਪਾਂ ਨੂੰ ਹੋਏ ਨਹੀਂ 60 ਹਜ਼ਾਰ ਤੋਂ ਵੱਧ ਨੌਕਰੀ ਤੁਹਾਡੇ ਪਿੰਡਾਂ 'ਚ ਤੁਹਾਡੇ ਰਿਸ਼ਤੇਦਾਰਾਂ ਨੂੰ ਜਾਂ ਦੋਸਤਾਂ ਮਿੱਤਰਾਂ ਨੂੰ ਮਿਲੀਆਂ ਹੋਣਗੀਆਂ ਤੇ ਹੱਥ ਖੜਾ ਕਰਕੇ ਕਹਿ ਦਿਓ ਹੱਥ ਖੜਾ ਕਰਕੇ ਕਹਦੇ ਹੋ ਕਿਸੇ ਨੇ 1 ਰੁਪਈਆ ਵੀ ਲਿਆ ਹੋਵੇ 1 ਰੁਪਈਆ ਗਲੀ ਵਾਲਾ ਰੁਪਈਆ ਵੀ ਲਿਆ ਹੋਵੇ ਕਿਸੇ ਨੇ ਜਾਂ ਕਿਸੇ ਨੂੰ ਸ਼ਪਾਰਸ਼ ਲਾਉਣੀ ਪੈਗੀ ਹੋਵੇ ਬਈ ਯਾਰਾ ਐਮਐਲਏ ਜਾਣਦਾ ਜਾਂ ਮੰਤਰੀ ਜਾਣਦਾ ਤਾਂ ਮਿਲੂਗੀ ਨੌਕਰੀ ਨੰਬਰ ਤਾਂ ਬਹੁਤ ਵਧੀਆ ਆ ਗਏ ਪਰ ਹਜੇ ਹਜੇ ਐਮਐਲਏ ਦਾ ਤੇ ਮੰਤਰੀ ਦਾ ਫੋਨ ਨੰਬਰ ਨਹੀਂ ਆਇਆ ਉਹ ਨੰਬਰ ਪਿੱਛੇ ਰਹਿ ਜਾਂਦੇ ਸੀ ਮੰਤਰੀ ਦਾ ਫੋਨ ਨੰਬਰ ਮੂਰੇ ਆ ਜਾਂਦਾ ਸੀ ᱱੋ ਕੈਸ਼ ᱱੋ ਫਰਮੈਸ਼ ਸਿੱਧੀ ਤੁਹਾਡੇ ਬੱਚੇ ਪੜਨਗੇ ਤੁਹਾਡੇ ਘਰੇ ਚਿੱਠੀ ਆਊਗੀ ਇੱਕ ਇੱਕ ਚਿੱਠੀ ਨਹੀਂ ਦੋ ਆਉਣੀਆਂ ਤਿੰਨ ਆਉਣਗੀਆਂ ਇੱਕੋ ਘਰ 'ਚ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਹੋਈਆਂ ਨੇ क्योंकि नीयत साफ है असी है जी पांच नौकरी थोड़े पिंड है जी पं नौकरे थोड़े घरें अच्छ हूँ कि अच्छा पाँच नौकरी वाह जी वाह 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 देख लो पचहत्तर सालों से एक भी नहीं मिली चार सालों चं मिल गई एवरेज कडो सो इस करके नौकरियां भी नौकरियां भी जिंदाबाद धनबाद जी धनबाद नौकरियां भी ना ਨੌਕਰੀਆਂ ਵੀ ਡਿਗਰੀ ਮੁਤਾਬਕ ਮਿਲ ਰਹੀਆਂ ਨੇ ਕੋਈ ਐਸ ਡੀਓ ਲੱਗ ਰਿਹਾ ਹੈ ਕੋਈ ਪਟਵਾਰੀ ਬਣ ਰਿਹਾ ਹੈ ਕੋਈ ਸੀਵਰੇਟ ਡਿਪਾਰਟਮੈਂਟ ਚ ਅਫਸਰ ਬਣ ਰਿਹਾ ਹੈ ਡਿਗਰੀ ਦੇ ਮੁਤਾਬਕ ਉਹਨੇ ਹੋਰ ਪੜ੍ਹਾਈ ਕਰ ਲਈ ਤਾਂ ਉਹਨੇ ਪਿਛਲੀ ਨੌਕਰੀ ਛੱਡਤੀ ਅੱਗੇ ਹੋਰ ਆ ਗਿਆ ਡਿਗਰੀ ਮੁਤਾਬਕ ਵਾਈਟ ਕਾਲਰ ਜੌਬ ਕਹਿੰਦੇ ਇਹਨੂੰ ਉਹ ਮਿਲ ਰਹੀਆਂ ਨੇ ਜਿਹੜੇ 65000 ਨੌਕਰੀਆਂ ਮਿਲੀਆਂ ਉਹਨਾਂ ਚੋਂ ਹੀ ਨੇ ਇੱਕ ਪਿੰਡ 'ਚ 15-15 20-20 ਨੌਕਰੀਆਂ ਮਿਲ ਗਈਆਂ 25-25 ਮਿਲ ਗਈਆਂ ਤੇ ਇਧਰਲੇ ਪਾਸੇ ਨਾਲ ਦੇਖਣ ਲੱਗ ਜਿਓ ਉਹਨਾਂ ਨੂੰ ਅਕਾਲੀ ਦਾ ਨਾਲੇ ਜੇ ਉਹਨਾਂ ਨੇ ਨੌਕਰੀ ਤਾਂ ਦਿੰਦੇ ਨਹੀਂ ਜੇ ਉਹਨਾਂ ਨੇ ਰੱਖੇ ਵੀ ਨਾ ਡਾਇਨਾਸੌਰਾਂ ਦੀ ਲਿੱਦ ਇਕੱਠੀ ਕਰਨ ਤੇ ਰੱਖਣਗੇ ਉਹ ਉਹਨਾਂ ਕੋਲੇ ਕਿਹੜੀ ਨੌਕਰੀ ਐ ਦਿੰਦੇ ਤਾਂ ਐ ਨਹੀਂ ਪਹਿਲਾਂ ਕਦੋਂ ਦਿੱਤੀਆਂ ਉਹਨਾਂ ਨੂੰ ਸੰਗਲ ਪਾਉਂਦੇ ਫਿਰ ਜਾਣਗੇ ਆਪਣੇ ਜਵਾਕ ਉਥੇ ਪਹਿਲਾਂ ਉਹਨਾਂ ਨੇ ਐਸੇ ਕੰਮ ਵੀ ਰੱਖੇ ਸੀਗੇ ਉਹ ਇੱਕ ਇੱਕ ਕੋਲੇ ਘੋੜੇ ਸੀ ਕਹਿੰਦਾ ਮੇਰੇ ਘੋੜਿਆਂ ਨੂੰ ਕਹਿੰਦਾ ਕੌਣ ਚਾਰਾ ਪਾਊਗਾ ਜੇ ਮੈਂ ਪੜ੍ਹਾਤੇ ਉਹਨੇ ਸਕੂਲ ਹੀ ਨਹੀਂ ਬਣਾਏ ਅੱਜ ਸਕੂਲ ਬਣ ਰਹੇ ਨੇ ਸਾਡੇ ਸਕੂਲਾਂ ਦੇ ਬੱਚੇ ਪੜ੍ਹ ਕੇ एसएसए से टेस्ट क्लियर ਕਰ ਰਹੇ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਅੱਜ ਤੋਂ 4 ਸਾਲ ਪਹਿਲਾਂ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਨਾ ਟੈਸਟਾਂ ਦੇ ਨਾਂ ਨਹੀਂ ਪਤਾ ਹੁੰਦਾ ਸੀ ਵੀ ਜੇਈ ਮੇਨ ਕੀ ਹੁੰਦਾ ਹੈ ਜੇਈ ਦਾ ਜਿਹੜਾ ਟੈਸਟ ਹੈ ਬਹੁਤ ਔਖਾ ਟੈਸਟ ਹੈ ਉਹਨੂੰ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਔਰ ਪਿਛਲੀ ਵਾਰ 8 18ਵੇਂ 19ਵੇਂ ਨੰਬਰ ਤੇ ਸੀਗੇ ਜਿਹੜੀ 3 ਸਾਲਾਂ ਬਾਅਦ ਹੁੰਦੀ ਹੈ ਇਹ ਰੈਂਕਿੰਗ ਸਕੂਲਾਂ ਦੀ ਪੜ੍ਹਾਈ ਦਾ ਪੱਧਰ ਤੇ ਕੇਰਲਾ ਨੰਬਰ 1 ਸੀ ਐਸ ਵਾਰ ਜੋ ਇੰਡੀਆ ਗਵਰਨਮੈਂਟ ਨੇ ਜਿਹੜਾ ਨੈਕਾ ਦਾ ਕਰਕੇ ਦਿੱਤਾ ਸਾਨੂੰ ਸਰਵੇ ਉਹਦੇ ਚ ਪੰਜਾਬ ਨੰਬਰ 1 ਹੈ ਕੇਰਲਾ ਸੈਕੰਡ ਨੰਬਰ ਤੇ ਆ ਗਿਆ ਜੀ ਇਹ ਕੰਮ ਹੁੰਦੇ ਸਰਕਾਰਾਂ ਦੇ ਇਹ ਕੰਮ ਨਹੀਂ ਹੁੰਦੇ ਵੀ ਤੁਸੀਂ ਜਿੰਨੀ ਮਰਜ਼ੀ ਕੁੰਡੀਆਂ ਲਾਈ ਜਾਓ ਜਿੰਨੀ ਮਰਜ਼ੀ ਪੈਸੇ ਨੂੰ ਚਲਾਨ ਨਹੀਂ ਕੱਟਣ ਦਿੰਦਾ ਮੈਂ ਬਾਲਸਾ ਦੀ ਸੋਚ ਤੇ ਪੈਰਾ ਦੇ ਆਵੇਂ ਟੋਕ ਕੇ ਉਹ ਕਿਹੜੀ ਸੋਚ ਤੇ ਉਹ ਕਹਿੰਦਾ 9 10ਵੀਂ ਤੱਕ ਫਿਰ 9ਵੀਂ ਤੱਕ ਫੇਲ ਹੀ ਨਹੀਂ ਕਰਨਾ 10ਵੀਂ ਜਦਿਆਂ ਤੋਂ ਬਾਅਦ ਫੇਲ ਹੋ ਜਾਂਦੇ ਸੀ ਬਾਕੀਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ ਚਲੋ ਜੀ ਆਜੋ ਆਟਾ ਦਾਲ ਸਕੀਮ ਚ ਆ ਗਏ ਹੁਣ ਤੁਸੀਂ ਚਲੋ ਸ਼ਾਬਾਸ਼ ਫਿਰਦੇ ਰਹੋ ਆਟਾ ਦਾਲ ਸਕੀਮ ਚ ਫਿਰਦੇ ਰਹੋ ਮੈਂ ਤਾਂ ਇੱਦਾਂ ਹੀ ਬੋਲਦਾ ਮੈਂ ਸੌਖਾ ਬੋਲਦਾ ਬਹੁਤ ਵਾਰ ਮukhmantri ਐ ਕੋ ਬੋਲਦਾ ਮੈਂ ਮੈਂ ਬੋਲਦਾ ਹੀ ਲੋਕਾਂ ਨੂੰ ਮੈਂ ਲੋਕਾਂ ਚੋਂ ਆ ਜੀ ਹੁਣ ਮੈਂ ਮੈਂ ਪੜ੍ਹ ਕੇ ਤਾਂ ਮੈਂ ਬੋਲਦਾ ਨਹੀਂ ਉਹ ਤਾਂ ਪੜ੍ਹ ਕੇ ਬੋਲੀ ਜਾਂਦੇ ਰਹਿੰਦੇ ਮੈਂ ਦਿਲੋਂ ਬੋਲਦਾ ਤੇ ਗੱਲ ਉਹ ਵੀ ਉਹੀ ਹੈ ਜਿਹੜੀ ਤੁਹਾਡੇ ਦਿਲ ਦੀ ਹੈ ਤੁਸੀਂ ਵੀ ਇਹੀ ਕਹਿੰਦੇ ਹੋਗੇ ਜਰਾ ਹੀ ਮੈਂ ਬੋਲਣਾ ਚਾਹੁੰਦਾ ਸੀ ਅੱਜ ਮੇਰੇ ਵੱਲੋਂ ਬੋਲਤਾ ਸੋ ਲੋਕਾਂ ਦੇ ਨਮਾਇੰਦੇ ਲੋਕਾਂ ਦੇ ਪ੍ਰਤੀਨਿਧੀ ਤਾਂ ਹੀ ਹੁੰਦੇ ਨੇ ਜੋ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੀ ਭਾਸ਼ਾ 'ਚ ਗੱਲ ਕਰਨ ਤੇ ਲੋਕਾਂ ਦੇ ਨਾਲ ਰਹਿਣ ਮੈਨੂੰ ਉਮੀਦ ਹੈ ਜੋ ਮੈਂ ਅੱਖਾਂ ਦੇਖ ਰਿਆਂ ਲੋਕਾਂ ਦੀਆਂ ਤੇ ਮੈਨੂੰ ਵੀ ਮੈਂ 7.5 ਸਾਲ ਦਾ ਸੀ ਜਦੋਂ ਸਟਾਰ ਬਣਾਤਾ ਸੀ ਤੁਸੀਂ ਮੈਨੂੰ ਮੈਂ ਅੱਖਾਂ ਹੀ ਦੇਖੀਆਂ ਲੋਕਾਂ ਦੀਆਂ ਮੈਨੂੰ ਉਮੀਦ ਹੈ ਜਿਹੜੇ ਸਾਹਬ ਤੇ ਤੁਹਾਡਾ ਜਜ਼ਬਾ ਜੋਸ਼ ਦੇਖ ਰਿਆਂ ਕਿ ਬੜੀ ਜਲਦੀ ਆਪਾਂ ਉਹਦੇ ਨਾਲੋਂ ਫੇਜ਼ 1 ਜਿਹੜਾ ਜੁਧ ਨਸ਼ਾ ਵਿਰੁੱਧ ਸੀ ਉਹਦੇ ਨਾਲੋਂ ਅੱਧੇ ਟਾਈਮ ਦੇ ਵਿੱਚ ਆਪਾਂ ਦੁੱਗਣੀ ਪ੍ਰਾਪਤੀ ਕਰ ਲਾਂਗੇ ਐਸੇ ਐਸੇ ਹਾਲ ਦੇ ਵਿੱਚ 6 ਮਹੀਨਿਆਂ ਦੇ ਵਿੱਚ ਬਚਾਰਵਿੰਦ ਜੀ ਐਸੇ ਹਾਲ ਦੇ ਵਿੱਚ ਤੁਹਾਨੂੰ ਐਸੇ ਜਿਹੜਾ ਜੁਧ ਨਸ਼ਾ ਵਿਰੁੱਧ ਸੈਕੰਡ ਫੇਜ਼ ਦੀ ਸਕਸੈਸ ਦੀਆਂ ਕਹਾਣੀਆਂ ਵੀ ਸੁਣਨ ਨੂੰ ਮਿਲਣਗੀਆਂ ਐਸੇ ਹਾਲ ਦੇ ਵਿੱਚ ਤੁਹਾਨੂੰ ਲੈ ਕੇ ਆਵਾਂਗੇ ਬਹੁਤ-ਬਹੁਤ ਤੁਹਾਡਾ ਧੰਨਵਾਦ ਦੋਨੇ ਹੱਥ ਉੱਪਰ ਚਾਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ ਯੂਨੀਵਰਸਿਟੀ ਦੇ ਮਾਲਕ ਬੈਠੇ ਉਹਨਾਂ ਨੇ ਕਦੇ ਇਨਕਲਾਬ ਜਿੰਦਾਬਾਦ ਇੱਥੇ ਐਡੀਟੋਰੀਅਮ 'ਚ ਸੁਣਿਆ ਨਹੀਂ ਹੋਣਾ ਥੋੜਾ ਜਿਹਾ ਹੋਰ ਉੱਚਾ